ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Amandeep Kaur ਬਠਿੰਡੇ ਵਾਲੀ ਲੇਡੀਜ਼ ਪੁਲਿਸ ਕਾਂਸਟੇਬਲ, ਜਿਹਦੀ ਕਿ ਗ੍ਰਿਫਤਾਰੀ Afsana Khan ਦੇ ਘਰੋਂ ਹੁੰਦੀ ਹੈ ਔਰ ਉਸ ਤੋਂ ਬਾਅਦ Sukhbir Singh Badal ਦੇ ਨਾਲ ਇਹਦੇ ਕਿਸ ਤਰ੍ਹਾਂ ਇਹਨਾਂ ਦੋਨਾਂ ਦੇ ਤਾਰ ਜੁੜਦੇ ਹੈਗੇ ਆ, ਇਸ ਵੱਡੀ ਖਬਰ ਦੇ ਬਾਰੇ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਚੱਲ ਕੇ ਵੀਡੀਓ ਵੇਖਦੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Afsana Khan ਦੇ ਘਰੋਂ Amandeep Kaur ਚਿੱਟੇ ਵਾਲੀ ਦੀ ਯਾਨੀ ਕਿ ਗ੍ਰਿਫਤਾਰੀ ਹੁੰਦੀ ਆ ਔਰ ਦੋਵਾਂ ਦੇ ਤਾਰ Sukhbir Badal ਨਾਲ ਕਿਵੇਂ ਜੁੜਦੇ ਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਆਖਰ ਮਾਮਲਾ ਸੱਚ ਕੀ ਸੀ। ਕਿਉਂਕਿ Amandeep Kaur ਕਿਹਾ ਜਾ ਰਿਹਾ ਹੈ ਕਿ ਭਾਈ Afsana Khan ਦੇ ਘਰੋਂ ਗ੍ਰਿਫਤਾਰ ਹੋਈ ਹੈ। ਪਹਿਲਾਂ ਪੰਜਾਬ ਦੀ ਪੁਲਿਸ ਗ੍ਰਿਫਤਾਰ ਕਰਦੀ ਹੈ, ਉਸ ਤੋਂ ਬਾਅਦ ਵਿਜੀਲੈਂਸ ਵੀ ਗ੍ਰਿਫਤਾਰ ਕਰ ਲੈਂਦੀ ਹੈ। ਦੋ ਦੋ ਗ੍ਰਿਫਤਾਰੀਆਂ ਹੁੰਦੀਆਂ ਨੇ ਕਿਉਂਕਿ ਬਹੁਤ ਵੱਡੀ ਬੇਨਾਮੀ ਸੰਪਤੀ ਚਿੱਟੇ ਦੇ ਨਾਲ ਬਣਾਈ ਹੋਈ ਸੀ। ਔਰ ਹੁਣ ਅੱਜ ਤੁਹਾਨੂੰ ਜਿਹੜੀ ਖਬਰ ਦਿਖਾਵਾਂਗੇ, ਬੇਹੱਦ ਜ਼ਿਆਦਾ ਹੋਸ਼ ਉਡਾ ਦੇਣ ਵਾਲੀ ਖਬਰ ਹੈ, ਕਿਉਂਕਿ Sukhbir Singh Badal Punjab ਦੇ ਸਾਬਕਾ ਮੁੱਖ ਮੰਤਰੀ ਦੇ ਨਾਲ ਕਿਵੇਂ ਯਾਨੀ ਦੋਵਾਂ ਦੇ ਤਾਰ ਜੁੜਦੇ ਨੇ। ਔਰ ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਨੂੰ ਮੈਂ ਸੁਣਾਉਂਦਾ ਜਾਊਂਗਾ ਤਾਂ ਤੁਹਾਡੇ ਸਾਹਮਣੇ ਤਸਵੀਰ ਬਣਦੀ ਜਾਊਗੀ। ਅਕਸਰ ਤੁਸੀਂ ਵੇਖਿਆ ਕਿ Afsana Khan media ਦੇ ਵਿੱਚ ਪਹਿਲਾਂ ਵੀ ਚਰਚਾ ਦੇ ਵਿੱਚ ਰਹੀ ਹੈ, ਸਿੱਧੂ ਮੂਸੇਵਾਲਾ ਕੇਸ ਹੋਵੇ ਜਾਂ ਕੋਈ ਹੋਰ ਵੀ ਕਈ ਗੱਲਾਂ ਦੇ ਵਿੱਚ ਚਰਚਾ ਦੇ ਵਿੱਚ ਰਹੀ ਹੈ। ਔਰ ਅੱਜ ਜਿਹੜੀ Amandeep Kaur ਬਠਿੰਡੇ ਵਾਲੀ ਫੜੀ ਜਾਂਦੀ ਹੈ, ਉਹ Afsana Khan ਦੇ ਘਰੋਂ ਫੜੀ ਜਾਂਦੀ ਹੈ। ਦਰਅਸਲ ਦੇ ਵਿੱਚ ਦੋਵਾਂ ਦੇ ਤਾਰ Sukhbir Singh Badal ਦੇ ਨਾਲ ਕਿਵੇਂ ਜੁੜਦੇ ਆ, ਪੂਰੀ ਖਬਰ ਸੁਣੋ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਉਹ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਮਾਮਲਾ ਕੀ ਹੈ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਇਸ ਇੰਸਟਾ ਕੁਈਨ ਦੇ ਉੱਤੇ ਐਕਸ਼ਨ ਨਹੀਂ ਲੈਂਦੀ ਸਰਕਾਰ, ਪਰ ਜਦੋਂ ਸਰਕਾਰ ਐਕਸ਼ਨ ਮੋਡ ਦੇ ਵਿੱਚ ਆਉਂਦੀ ਆ ਤਾਂ ਫਿਰ ਉਸ ਨੂੰ ਬਾਦਲ ਪਿੰਡ ਦੇ ਵਿੱਚੋਂ Afsana Khan ਦੇ ਘਰੋਂ ਗ੍ਰਿਫਤਾਰ ਕੀਤਾ ਜਾਂਦਾ। ਵਿਜੀਲੈਂਸ ਨੇ ਕਿਹੜੇ ਹਿਸਾਬ ਦੇ ਨਾਲ ਉਹਨੂੰ ਪਹਿਲਾਂ ਗ੍ਰਿਫਤਾਰ ਕੀਤਾ ਔਰ ਫਿਰ ਪੰਜਾਬ ਦੀ ਪੁਲਿਸ ਦੇ ਧੱਕੇ ਵੀ ਚੜ੍ਹਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਮਾਮਲਾ ਕੀ ਸੀ। ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਗ੍ਰਿਫਤਾਰੀ ਕਿਵੇਂ ਹੋਈ ਹੈ। ਫਿਰ ਮੈਂ ਤੁਹਾਨੂੰ ਜਿਹੜੀ Sukhbir Singh Badal ਦੇ ਨਾਲ ਦੋਵਾਂ ਦੇ ਤਾਰ ਕਿਵੇਂ ਜੁੜਦੇ ਆ, ਪੂਰੀ ਖਬਰ ਤੁਹਾਨੂੰ ਦੱਸੂਗਾ। ਆ ਸੁਣੋ ਪਹਿਲਾਂ ਗ੍ਰਿਫਤਾਰੀ ਕਿਵੇਂ ਹੁੰਦੀ ਹੈ, ਸੁਣੋ।
ਜਾ ਰਿਹਾ ਹੈ ਕਿ ਵਿਜੀਲੈਂਸ ਨੇ ਗ੍ਰਿਫਤਾਰੀ ਗਾਇਕ Afsana Khan ਦੇ ਘਰੋਂ ਕੀਤੀ ਹੈ। ਤਾਂ ਜਿਸ ਤਰੀਕੇ ਦੇ ਨਾਲ Amandeep Kaur ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ, ਤਮਾਮ ਗਾਇਕਾਂ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ, ਤਾਂ ਹੁਣ ਫਿਰ Afsana Khan ਦੇ ਘਰ ਉਸ ਵਕਤ ਤੋਂ ਮੌਜੂਦ ਸੀ ਜਦੋਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ। ਆਮਦਨ ਨਾਲੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਤਾਂ ਦੱਸਦੇ ਚੱਲਦੇ ਹਾਂ, Amandeep Kaur ਜਿਸ ਦੀ ਗ੍ਰਿਫਤਾਰੀ ਚਿੱਟੇ ਨਾਲ ਹੋਈ ਸੀ, ਚਿੱਟਾ ਬਰਾਮਦ ਹੋਇਆ ਸੀ Amandeep Kaur ਤੋਂ ਔਰ ਉਸ ਤੋਂ ਬਾਅਦ ਇੱਕ ਮਹੀਨਾ ਜੇਲ੍ਹ ਦੇ ਅੰਦਰ ਰਹੀ ਔਰ ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ ਕਈ ਵਿਸ਼ਿਆਂ ਤੇ ਉਸਨੇ ਖੁੱਲ੍ਹ ਕੇ ਬੋਲਿਆ, ਪਰ ਉਹ ਖੁੱਲ੍ਹ ਕੇ ਬੋਲਣਾ ਉਸਨੂੰ ਮਹਿੰਗਾ ਪੈ ਗਿਆ ਕਿਉਂਕਿ ਉਸਦੇ ਵੱਲੋਂ ਜ਼ਿਕਰ ਕੀਤਾ ਗਿਆ ਖਾਸ ਤੌਰ ਤੇ ਆਪਣੀ ਕੋਠੀ ਦਾ ਔਰ ਅੱਸੀ ਨੱਬੇ ਲੱਖ ਦੀ ਕੋਠੀ ਦਾ ਜ਼ਿਕਰ ਕੀਤਾ ਗਿਆ, ਤਮਾਮ ਘੜੀਆਂ ਦਾ ਜ਼ਿਕਰ ਕੀਤਾ, ਪਰ ਉਸਦੇ ਨਾਲ ਹੀ ਇਹ ਗੱਲ ਕਹੀ ਕਿ ਮੇਰੀ ਤਨਖਾਹ ਅੱਸੀ ਤੋਂ ਪਚਾਸੀ ਹਜ਼ਾਰ ਹੈ। ਪਰ ਸਵਾਲ ਇਹ ਹੈ ਕਿ ਇੱਕ ਕਾਂਸਟੇਬਲ ਅਹੁਦੇ ਦਾ ਕੋਈ ਵੀ ਵਿਅਕਤੀ ਹੈ ਜਾਂ ਕੋਈ ਮਹਿਲਾ ਆ, ਇਸ ਤਰੀਕੇ ਨਾਲ ਲਗਜ਼ਰੀ ਲਾਈਫ ਦੇ ਪਿੱਛੇ ਬੈਕਗ੍ਰਾਉਂਡ ਕੀ ਹੈ? ਵਿਜੀਲੈਂਸ ਨੇ ਵੀ ਇਸੇ ਕਰਕੇ ਗ੍ਰਿਫਤਾਰ ਕੀਤਾ ਕਿ ਪਤਾ ਲਾਇਆ ਜਾ ਸਕੇ ਕਿ Amandeep Kaur ਦਾ ਪਿਛੋਕੜ ਕੀ ਹੈ, ਕਿ ਘਰੋਂ ਤਗੜੇ ਨੇ ਜਾਂ ਫਿਰ ਡਰੱਗ ਮਨੀ ਦੇ ਨਾਲ ਇਹ ਸਭ ਕੁਝ ਬਣਾਇਆ ਹੋਇਆ ਹੈ। ਤਾਂ ਇਸ ਨੂੰ ਲੈ ਕੇ ਵੱਡੇ ਖੁਲਾਸੇ ਜੋ ਹੈ ਹੋ ਸਕਦੇ ਨੇ। ਪਰ ਜੋ ਅਹਿਮ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਜਦੋਂ Amandeep Kaur ਦੀ ਗ੍ਰਿਫਤਾਰੀ ਹੋਈ ਹੈ, ਉਹ ਵਿਜੀਲੈਂਸ ਨੇ ਪਿੰਡ ਬਾਦਲ ਤੋਂ Afsana Khan ਦੇ ਘਰੋਂ ਕੀਤੀ ਹੈ। ਔਰ Afsana Khan ਦੀ ਗੱਲ ਕੀਤੀ ਜਾਵੇ ਤਾਂ ਤਮਾਮ ਉਹਨਾਂ ਗਾਇਕਾਂ ਦੇ ਨਜ਼ਦੀਕ, ਚਾਹੇ ਸਿੱਧੂ ਮੂਸੇਵਾਲਾ ਦੇ ਨਜ਼ਦੀਕ, ਔਰ Amandeep Kaur ਦੀ ਮਾਨਸਾ ਵਿਖੇ ਵੀ ਡਿਊਟੀ ਰਹੀ ਹੈ ਔਰ ਇਸੇ ਸੰਦਰਭ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਸੁਰੱਖਿਆ ਦੇ ਵਿੱਚ ਵੀ ਉਹਨਾਂ ਦੀ ਡਿਊਟੀ ਲੱਗੀ ਰਹੀ। ਸ਼ਾਇਦ ਉਸ ਵਕਤ Afsana Khan ਦੇ ਨਜ਼ਦੀਕ ਆਈ ਹੋਵੇ ਔਰ ਉਸ ਤੋਂ ਬਾਅਦ ਕੋਈ ਰਿਸ਼ਤੇ ਬਣੇ ਹੋਣ। ਤਾਂ ਕੀ ਕਰਨਾ Afsana Khan ਦੇ ਘਰ ਗਈ ਸੀ?
ਤਾਂ ਸੁਣੋ ਜਰਾ ਧਿਆਨ ਦੇ ਨਾਲ, ਇਹ ਤਾਂ ਰਹਿ ਗਈ Afsana Khan ਦੀ ਗੱਲ। ਕਹਿੰਦੇ ਵੀ ਸਿੱਧੂ ਮੂਸੇਵਾਲਾ ਦੇ ਘਰ ਦੇ ਵਿੱਚ ਜਦੋਂ ਡਿਊਟੀ ਕਰਦੀ ਸੀ, ਉੱਥੇ Afsana Khan ਉਹਦੀ ਭੈਣ ਬਣੀ ਹੋਈ ਸੀ, ਉੱਥੇ ਆਉਂਦੀ ਸੀ, ਇਸ ਕਰਕੇ ਕਹਿੰਦੇ ਉਹਦੇ ਨਾਲ ਸੰਬੰਧ ਬਣ ਗਏ ਨੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਨਾਲ ਦੋਵਾਂ ਦੇ ਤਾਰ ਕਿਵੇਂ ਜੁੜਦੇ ਆ, ਸੁਣੋ ਜਰਾ ਧਿਆਨ ਦੇ ਨਾਲ। ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਥੇ ਨਾਨਕੇ ਜਿੱਥੋਂ ਦੀ ਇਹ ਕਾਂਸਟੇਬਲ ਹੈ, ਸੁਖਬੀਰ ਸਿੰਘ ਬਾਦਲ ਦੇ ਨਾਨਕੇ ਆ ਚੱਕ ਫਤਿਹ ਸਿੰਘ ਵਾਲੇ, ਤਾਂ ਉੱਥੋਂ ਦੀ ਇਹ ਕਾਂਸਟੇਬਲ Amandeep Kaur। ਤਾਂ ਇਹਨਾਂ ਦੀ ਜਿਹੜੀ ਮਾਂ ਸੀ Amandeep Kaur ਦੀ, ਉਹ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਘਰ ਦੇ ਵਿੱਚ ਕੰਮ ਕਰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦੀ ਸਿਫਾਰਿਸ਼ ਤੇ ਇਹਨੂੰ ਕਾਂਸਟੇਬਲ ਯਾਨੀ ਪੁਲਿਸ ਮਹਿਕਮੇ ਦੇ ਵਿੱਚ ਡਾਇਰੈਕਟ ਭਰਤੀ ਕਰਵਾਇਆ ਜਾਂਦਾ। ਪਹੁੰਚ ਤੁਸੀਂ ਵੀ ਜਾਣਦੇ ਹੋ ਬਾਦਲਾਂ ਦੀ ਕਿ ਕਿੰਨੀ ਰਹੀ ਆ ਪੰਜਾਬ ਦੇ ਅੰਦਰ, ਪੂਰੇ ਪੰਜਾਬ ਭਰ ਦੇ ਵਿੱਚ ਜਦੋਂ ਉਹਨਾਂ ਦੀਆਂ ਸਰਕਾਰਾਂ ਰਹੀਆਂ ਨੇ। ਤਾਂ ਉਸ ਵਕਤ ਜਦੋਂ ਇਹਦੀ ਪੋਸਟਿੰਗ ਕਰਾ ਦਿੱਤੀ ਗਈ ਪੁਲਿਸ ਮਹਿਕਮੇ ਦੇ ਵਿੱਚ, ਤਾਂ ਫੇਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਨਾਲ ਕਹਾਣੀ ਇੱਧਰਲੇ ਪਾਸੇ ਕਿਵੇਂ ਜੁੜ ਜਾਂਦੀ ਹੈ। ਤਾਂ ਦੇਖੋ ਹੁਣ Afsana Khan ਵੀ ਜਿਹੜੀ ਕਿ ਬਾਦਲ ਪਿੰਡ ਦੇ ਵਿੱਚ ਰਹਿੰਦੀ ਹੈ, ਉਸ ਦੇ ਘਰੋਂ ਗ੍ਰਿਫਤਾਰੀ ਹੁੰਦੀ ਹੈ। ਤਾਂ ਇਸ ਕਰਕੇ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਨਾਲ ਕਿਵੇਂ ਤਾਰਾਂ ਜੁੜੀਆਂ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਕੋਲ ਉਹਨਾਂ ਦੇ ਇਲਾਕੇ ਦੇ ਵਿੱਚ ਯਾਨੀ Afsana Khan ਰਹਿੰਦੀ ਹੈ ਔਰ ਦੂਜੇ ਪਾਸੇ ਯਾਨੀ ਕਾਂਸਟੇਬਲ ਦੀ ਭਰਤੀ ਕਰਵਾਉਣ ਵਾਲਾ ਬਾਦਲ ਪਰਿਵਾਰ ਹੈ। ਇਸ ਕਰਕੇ ਬਹੁਤ ਵੱਡੀ ਗੱਲ ਹੋਰ ਵੀ ਛੁਪੀ ਹੋਈ ਹੋ ਸਕਦੀ ਹੈ ਕਿ ਸੁਖਬੀਰ ਬਾਦਲ ਦੇ ਪਿੰਡ ਦੇ ਵਿੱਚ Afsana Khan ਦੇ ਘਰ ਦੇ ਵਿੱਚੋਂ ਗ੍ਰਿਫਤਾਰੀ ਕਿਉਂ ਹੁੰਦੀ ਹੈ। ਵਿੱਚ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਕਹਿੰਦੇ Afsana Khan ਨੇ ਹੋ ਸਕਦਾ ਜਾਣਬੁੱਝ ਕੇ ਗ੍ਰਿਫਤਾਰ ਕਰਵਾ ਦਿੱਤੀ ਹੋਵੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਮੁੱਦਾ ਇੰਨਾ ਗਰਮ ਹੋ ਚੁੱਕਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਐਕਸ਼ਨ ਲੈਣਾ ਪੈ ਗਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਹੜੀਆਂ ਗੱਲਾਂ ਚੁੱਭ ਰਹੀਆਂ ਸੀ ਪੂਰੇ ਪੰਜਾਬ ਨੂੰ ਚੁੱਭੀਆਂ। ਕਹਿੰਦੇ ਜਦੋਂ Amandeep Kaur ਦਾ ਇੱਕ ਇੰਟਰਵਿਊ ਆਉਂਦਾ ਤਾਂ ਉਹਦੇ ਵਿੱਚ ਬਹੁਤ ਵੱਡਾ ਦਾਅਵਾ ਕਰ ਦਿੰਦੀ ਹੈ, ਕਹਿੰਦੀ ਮੇਰਾ ਘਰ ਕਿਵੇਂ ਕੋਈ ਢਾਹ ਕੇ ਦਿਖਾ ਦੂਗਾ, ਮੇਰੀ ਕਿਹੜਾ ਬੇਨਾਮੀ ਸੰਪਤੀ ਹੈ, ਮੇਰੀ ਤਾਂ ਹੱਕ ਦੀ ਕਮਾਈ ਹੈ। ਪਚਾਸੀ ਹਜ਼ਾਰ ਰੁਪਈਆ ਉਹਨੇ ਤਨਖਾਹ ਦੱਸੀ ਹੈ, ਚੌਦਾਂ ਸਾਲ ਕਹਿੰਦੀ ਮੈਨੂੰ ਸਰਵਿਸ ਨੂੰ ਹੋ ਗਏ, ਤਾਂ ਕਹਿੰਦੀ ਮੇਰੇ ਕੋਲ ਇੰਨਾ ਸਾਰਾ ਪੈਸਾ ਫੇਰ ਆ ਗਿਆ। ਤਾਂ ਹੁਣ ਸਵਾਲ ਇਹ ਹੈ ਵੀ ਉਹਨੂੰ ਬੇਨਾਮੀ ਸੰਪਤੀ ਦੇ ਵਿੱਚ ਆਮਦਨ ਤੋਂ ਵੱਧ ਸੰਪਤੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਲੰਬੇ ਸਮੇਂ ਦੇ ਲਈ, ਯਾਨੀ ਉਹਨੂੰ ਜੇਲ੍ਹ ਹੋ ਸਕਦੀ ਆ। ਔਰ ਭਗਵੰਤ ਮਾਨ ਸਰਕਾਰ ਹੁਣ ਇੱਕ ਵੱਡਾ ਐਕਸ਼ਨ ਕਰਨ ਜਾ ਰਹੀ ਹੈ। ਅੱਜ ਵੀ ਮੈਂ ਤੁਹਾਡੇ ਸਾਹਮਣੇ ਖੁੱਲ੍ਹਾ ਦਾਅਵਾ ਕਰਦਾ ਕਿ ਭਗਵੰਤ ਮਾਨ ਸਰਕਾਰ ਇਹਦੇ ਕੋਠੀ ਦੇ ਉੱਤੇ ਪੀਲਾ ਪੰਜਾ ਪੱਕਾ ਚਲਾਊਗੀ। ਕਿਉਂ? ਕਿਉਂਕਿ ਮੁੱਖ ਮੰਤਰੀ ਦਾ ਬਿਆਨ ਆ, ਜੇਕਰ ਨਹੀਂ ਚਲਾਉਂਦਾ ਤਾਂ ਫਿਰ ਇੱਥੇ ਮੁੱਖ ਮੰਤਰੀ ਵੀ ਫਸਦਾ, ਪੰਜਾਬ ਦੇ ਲੋਕਾਂ ਦੇ ਸਾਹਮਣੇ ਫਸਦਾ। ਕਿਉਂਕਿ ਉਹਨੇ ਕਿਹਾ ਸੀ, ਕਹਿੰਦਾ ਜਿਹੜੇ ਬੰਦੇ ਦੀ ਬੇਨਾਮੀ ਸੰਪਤੀ ਪਾਈ ਗਈ ਤਾਂ ਅਸੀਂ ਬੁਲਡੋਜ਼ਰ ਉਸ ਦੇ ਉੱਤੇ ਜ਼ਰੂਰ ਚਲਾਵਾਂਗੇ, ਜਿਹਦੀ ਮਰਜ਼ੀ ਕੋਠੀ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਲੀਡਰ ਹੈ। ਕਿਉਂਕਿ ਧੜਾ ਧੜ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਪੰਜਾਬ ਦੇ ਜਾਂ ਤਾਂ ਵਿਧਾਇਕਾਂ ਦੀਆਂ ਹੀ ਹੋ ਰਹੀਆਂ ਨੇ ਜਾਂ ਫਿਰ ਪੰਜਾਬ ਦੀ ਪੁਲਿਸ ਦੇ ਮਹਿਕਮੇ ਦੇ ਵਿੱਚੋਂ ਵੱਡੇ ਅਫਸਰਾਂ ਦੀਆਂ ਹੋ ਰਹੀਆਂ ਨੇ। ਮੈਂ ਚਾਹੂੰਗਾ ਕਿ ਪੰਜਾਬ ਦੀ ਪੁਲਿਸ ਔਰ ਜਿਵੇਂ ਜਿਵੇਂ ਕਿ ਸਾਡੇ ਪੰਜਾਬ ਦੀ ਸਰਕਾਰ ਵੱਡੇ ਪੱਧਰ ਤੇ ਐਕਸ਼ਨ ਨੂੰ ਲੈ ਕੇ ਤੁਰੀ ਹੈ, ਸੋ ਇਸੇ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਦੀ ਜੇਕਰ ਤੁਸੀਂ ਛਵੀ ਬਦਲਣਾ ਚਾਹੁੰਦੇ ਹੋ, ਵਾਕਈ ਦੇ ਵਿੱਚ ਸੱਚਮੁੱਚ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਬਦਲ ਜਾਵੇ, ਤਾਂ ਮਜੀਠੀਏ ਵਰਗੇ ਜਿਹੜੇ ਮਗਰਮੱਛ ਨੇ ਇਹਨਾਂ ਦੇ ਉੱਤੇ ਪੀਲਾ ਪੰਜਾ ਪੱਕੇ ਤੌਰ ਤੇ ਚੱਲਣਾ ਚਾਹੀਦਾ। ਕਿਉਂਕਿ ਭਗਵੰਤ ਮਾਨ ਸਾਹਿਬ, ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਸਾਡੇ ਵੱਲ ਨੂੰ ਖੜ ਜੇ, ਦੋ ਹਜ਼ਾਰ ਸਤਾਈ ਦਾ ਜਿਹੜਾ ਸਮਾਂ ਉਹ ਬੜਾ ਖਤਰਨਾਕ ਸਾਬਤ ਹੋਣ ਵਾਲਾ ਤੁਹਾਡੇ ਲਈ, ਕਿਉਂਕਿ ਲੋਕ ਤਾਂ ਕੁਰਸੀਆਂ ਹੁਣੇ ਤੋਂ ਛੱਡ ਕੇ ਖਾਲੀ ਭੱਜ ਗਏ ਨੇ। ਸੰਬੋਧਨ ਕੀਤਾ ਤੁਸੀਂ ਖਾਲੀ ਕੁਰਸੀਆਂ ਨੂੰ, ਇਸ ਕਰਕੇ ਤੁਹਾਨੂੰ ਵੀ ਅਪੀਲ ਆ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ, ਭਾਈ ਤੁਸੀਂ ਇਸ ਵੱਡੇ ਪੱਧਰ ਤੇ ਜਿਹੜਾ ਐਕਸ਼ਨ ਚਲਾਇਆ ਇਹਨੂੰ ਬਹੁਤ ਵੱਡੀ ਦੂਰ ਲੈ ਕੇ ਜਾਣਾ ਪੈਣਾ, ਫੇਰ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਤੁਹਾਨੂੰ ਹੱਕ ਦੇ ਵਿੱਚ ਤੁਹਾਡੇ ਖੜਨਗੇ। ਔਰ ਸਭ ਤੋਂ ਵੱਡੀ ਗੱਲ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਵਰਗੇ ਲੋਕਾਂ ਨੂੰ ਵੀ ਤੁਹਾਨੂੰ ਰਿਹਾ ਕਰਨਾ ਚਾਹੀਦਾ, ਕਿਉਂਕਿ ਉਹ ਨੌਜਵਾਨ ਸਿਰਫ ਇਸੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾ ਚੁੱਕੇ ਸੀ ਜਿਹੜਾ ਕਿ ਤੁਹਾਡੇ ਤੋਂ ਪਹਿਲਾਂ ਚਲਾ ਚੁੱਕੇ ਸੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਤੁਸੀਂ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਵਿੱਚੋਂ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਬਾਹਰ ਕੱਢਣਾ ਚਾਹੀਦਾ, ਤਾਂ ਕਮੈਂਟ ਕਰਕੇ ਜਰੂਰ ਦੱਸਣਾ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।
Amandeep Kaur, ਜਿਸ ਦੇ ਬਾਰੇ ਹਰ ਕੋਈ ਜਾਣਦਾ, ਜਿਹਨੂੰ ਇੰਸਟਾ ਕੁਈਨ ਵੀ ਕਿਹਾ ਜਾਣ ਡਿਆ ਸੀਗਾ, ਪਿਛਲੇ ਦਿਨੋਂ ਉਹ ਬੜੀ ਚਰਚਾਵਾਂ ਦੇ ਵਿੱਚ ਸੀਗੀ ਕਿਉਂਕਿ ਉਹ ਚਿੱਟੇ ਦਾ ਧੰਦਾ ਕਰਦੀ ਸੀਗੀ ਤੇ ਉਹਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਹਰ ਪਾਸੇ ਇਹੀ ਖਬਰ ਜਿਹੜੀ ਹੈ ਚੱਲਣ ਡਈ ਸੀ। ਇੱਕ ਮਹੀਨਾ ਉਹ ਜੇਲ੍ਹ ਦੇ ਵਿੱਚ ਰਹੀ, ਉਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋ ਗਈ, ਰਿਹਾਈ ਹੋ ਗਈ। ਜ਼ਮਾਨਤ ਹੋਣ ਤੋਂ ਬਾਅਦ ਉਹਨੇ ਮੱਕੜ ਪੱਤਰਕਾਰ ਨੂੰ ਇੰਟਰਵਿਊ ਦਿੱਤਾ ਔਰ ਉਸ ਇੰਟਰਵਿਊ ਦੀ ਵਜ੍ਹਾ ਤੋਂ ਉਹ ਫਿਰ ਦੁਬਾਰਾ ਇੱਕ ਵਾਰੀ ਚਰਚਾਵਾਂ ਦੇ ਵਿੱਚ ਆ ਗਈ। ਉਹਦੀ ਜਿਹੜੀ ਗ੍ਰਿਫਤਾਰੀ ਹੈ ਉਹ ਵਿਜੀਲੈਂਸ ਨੇ Afsana Khan, ਜਿਹੜੀ ਕਿ ਗੁਲੂਕਾਰ ਹੈ, ਉਹਦੇ ਘਰੋਂ ਕੀਤੀ। ਔਰ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦੇ ਘਰ ਉਹਦੀ ਡਿਊਟੀ ਲੱਗਦੀ ਸੀ, Afsana Khan ਤੁਹਾਨੂੰ ਸਾਰਿਆਂ ਨੂੰ ਪਤਾ ਉੱਥੇ ਆਉਂਦੀ ਜਾਂਦੀ ਸੀਗੀ, ਜਿਸ ਦੀ ਵਜ੍ਹਾ ਤੋਂ ਇਹਦੇ ਉਹਦੇ ਨਾਲ ਸੰਬੰਧ ਬਣ ਗਏ। ਹੁਣ ਹੁਣ ਉਹਦੀ Afsana Khan ਦੇ ਘਰੋਂ ਗ੍ਰਿਫਤਾਰੀ ਹੋਈ ਹੈ। Afsana Khan ਜਿਹੜੀ ਕਿ ਬਾਦਲ ਪਿੰਡ ਦੇ ਵਿੱਚ ਰਹਿੰਦੀ ਹੈਗੀ ਹੈ ਔਰ Amandeep Kaur ਦੀ ਮਾਂ ਜਿਹੜੀ ਹੈ ਉਹ ਬਾਦਲ Sukhbir, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਹੈ ਪੰਜਾਬ ਦੇ, ਉਹਨਾਂ ਦੇ ਨਾਨਕਿਆਂ ਦੇ ਘਰ ਕੰਮ ਕਰਦੀ ਸੀਗੀ, ਜਿਸ ਦੀ ਸਿਫਾਰਿਸ਼ ਤੇ Amandeep Kaur ਨੂੰ ਪੁਲਿਸ ਦੀ ਨੌਕਰੀ ਮਿਲੀ। ਇਸ ਵਜ੍ਹਾ ਤੋਂ ਉਹਦੇ ਤਾਰ ਜਿਹੜੇ ਆ ਉਹ Sukhbir Singh Badal ਦੇ ਨਾਲ ਜੋੜੇ ਜਾ ਰਹੇ ਹੈਗੇ ਆ। ਹੁਣ ਇਸ ਉਹਦੀ ਜਿਹੜੀ ਵਿਜੀਲੈਂਸ ਟੀਮ ਨੇ ਗ੍ਰਿਫਤਾਰੀ ਕੀਤੀ ਹੈ, ਉਸ ਦੀ ਵਜ੍ਹਾ ਇਹ ਸੀ ਜਿਹੜੇ ਉਹਨੇ ਵਿੱਚ ਵੱਡੇ ਵੱਡੇ ਖੁਲਾਸੇ ਕੀਤੇ ਇੰਟਰਵਿਊ ਦੇ ਔਰ ਆਪਣੀ ਸੰਪਤੀ ਦੇ ਬਾਰੇ ਦੱਸਿਆ। ਇੱਕ ਕਾਂਸਟੇਬਲ ਰੈਂਕ ਦਾ ਬੰਦਾ ਇੰਨੀ ਵੱਡੀ ਸੰਪਤੀ ਕਿਸ ਤਰ੍ਹਾਂ ਬਣਾ ਸਕਦਾ ਹੈਗਾ ਵਾ? ਇਸ ਸ਼ੱਕ 'ਚ ਕਿ ਇਹ ਕਿੰਨੀ ਜਾਇਜ਼ ਹੈ ਜਾਂ ਕਿੰਨੀ ਇਹਦੇ ਵਿੱਚ ਨਾਜਾਇਜ਼ ਹੈਗੀ ਹੈ, ਉਹਦੀ ਗ੍ਰਿਫਤਾਰੀ ਪਾਈ ਗਈ ਹੈਗੀ ਆ। ਹੋ ਸਕਦਾ ਵਾ ਹੁਣ ਇਸ ਕੇਸ 'ਚ ਹੋਰ ਵੀ ਵੱਡੇ ਵੱਡੇ ਖੁਲਾਸੇ ਹੋਣ, ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣ, ਇੱਥੇ ਹਾਲਾਤ ਵਾਕਿਆਤ ਦੱਸਣਗੇ। ਬਾਕੀ ਵੀਰੋ, ਵੀਡੀਓ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।